ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ Dastak ਵੇਖ ਸੁਣ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਗੱਲਬਾਤ ਸਾਡੀ ਸਿਹਤ ਨਾਲ ਜੁੜੀ ਹੋਈ ਹੈ। ਇਹ ਬਹੁਤ ਮਹੱਤਵਪੂਰਨ ਗੱਲਬਾਤ ਹੈਗੀ ਆ। ਮੈਂ ਨਾ ਥੋੜੇ ਦਿਨ ਪਹਿਲਾਂ ਇੱਕ ਪੋਡਕਾਸਟ ਸੁਣ ਰਹੀ ਸੀਗੀ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਕਿਤਾਬ ਦਾ ਜ਼ਿਕਰ ਕੀਤਾ ਸੀਗਾ ਤੇ ਉਸ ਕਿਤਾਬ ਦੇ ਵਿੱਚ ਕੀ ਲਿਖਿਆ ਉਹ ਸਾਡੇ ਲਈ ਕਿੰਨੀ ਜ਼ਰੂਰੀ ਹੈ ਤੇ ਸਾਨੂੰ ਉਹਨਾਂ ਸਾਰੀਆਂ ਗੱਲਾਂ ਦਾ ਕਿੰਨਾ ਤੇ ਕਿੱਥੋਂ ਤੱਕ ਧਿਆਨ ਰੱਖਣਾ ਚਾਹੀਦਾ, ਉਹੀ ਅੱਜ ਦੇ ਟੌਪਿਕ ਦਾ ਹੈਗਾ ਮੇਨ ਇੱਥੇ ਗੱਲਬਾਤ ਕਰਨ ਦਾ ਕਾਰਨ। ਇੱਕ ਤਾਂ ਹੁੰਦਾ ਨਾ ਆਪਾਂ ਕਹਿੰਦੇ ਆ ਵੀ ਜਿਹੜਾ ਬਿਮਾਰੀਆਂ ਹੈਗੀਆਂ ਜਾਂ ਸਾਡੇ ਸਰੀਰ ਦੀ ਕੋਈ ਵੀ ਪ੍ਰੋਬਲਮ ਹੈਗੀ ਹੈ ਵੀ ਉਹ ਡਾਕਟਰ ਕੋਲ ਅਸੀਂ ਜਾਈਏ, ਉਹ ਡਾਕਟਰਾਂ ਦਾ ਹੀ ਕੰਮ ਹੈ, ਡਾਕਟਰ ਹੀ ਉਹਦਾ ਹੱਲ ਕਰਦੇ ਆ। ਪਰ ਕਈ ਵਾਰ ਇਹ ਮਹਿਸੂਸ ਹੁੰਦਾ ਹੈ, ਮੈਨੂੰ ਤਾਂ ਹੁੰਦਾ, ਸ਼ਾਇਦ ਤੁਹਾਨੂੰ ਵੀ ਹੁੰਦਾ ਹੋਣਾ, ਕਿ ਸਾਨੂੰ ਆਪ ਵੀ ਆਪਣੇ ਥੋੜ੍ਹੇ ਥੋੜ੍ਹੇ ਡਾਕਟਰ ਬਣਨਾ ਆਉਣਾ ਚਾਹੀਦਾ। ਜਿਵੇਂ ਕੋਈ ਕਹਿ ਦਿੰਦਾ ਨਾ ਕਿ ਇੰਨੇ ਕੁ ਲਾਅ, ਇੰਨੇ ਕੁ ਕਾਨੂੰਨ ਮਨੁੱਖ ਨੂੰ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਕਿ ਉਹ ਆਪਣੇ ਲਈ ਕੁਛ ਅੱਛਾ ਸਿੱਖ ਸਕਣ ਕਾਨੂੰਨੀ ਤੌਰ 'ਤੇ, ਤੇ ਉਸੇ ਤਰ੍ਹਾਂ ਸਾਨੂੰ ਸਿਹਤ ਲਈ ਵੀ ਆਪਦੇ ਆਪ ਨਾਲ ਇੰਨੇ ਕੁ ਅਵੇਅਰ ਹੋਣਾ ਚਾਹੀਦਾ, ਇੰਨੀ ਕੁ ਜਾਣਕਾਰੀਆਂ ਸਾਨੂੰ ਰੱਖਣੀਆਂ ਚਾਹੀਦੀਆਂ ਕਿ ਅਸੀਂ ਆਪਦੀ ਸਿਹਤ ਨਾਲ ਕੋਈ ਖਿਲਵਾੜ ਨਾ ਕਰ ਸਕੀਏ, ਹੈ ਨਾ, ਸਾਡੀ ਸਿਹਤ ਨਾਲ ਕੋਈ ਖਿਲਵਾੜ ਹੋ ਨਾ ਜਾਵੇ ਜਾਣੇ ਅਣਜਾਣੇ। ਸੋ ਅੱਜ ਅਸੀਂ ਜਿਹੜੀ ਕਿਤਾਬ ਦੀ ਮੈਂ ਗੱਲ ਕਰਨੀ ਆ, ਜਿਸ ਕਿਤਾਬ ਬਾਰੇ ਮੈਂ ਉਹ ਸੁਣ ਰਹੀ ਸੀ ਪੋਡਕਾਸਟ, ਉਹ ਹੈਗੀ ਆ ਹਾਰਮੋਨਸ। ਕਹਿੰਦੇ ਇਹ ਇੱਕ ਅਜਿਹਾ ਮੈਸੇਜਸ ਸਿਸਟਮ ਹੈਗਾ ਸਾਡੇ ਸਰੀਰ ਦਾ, ਜਿਹੜਾ ਹਾਰਮੋਨਸ ਆ, ਇਹ ਦਿਖਾਈ ਨਹੀਂ ਦਿੰਦਾ। ਇਹ ਕੋਈ ਅਜਿਹੀ ਬਿਮਾਰੀ ਤਾਂ ਹੈ ਨਹੀਂ ਕਿ ਜਿਹਦੇ ਨਾਲ ਆਪਾਂ ਕਹੀਏ ਸਾਡਾ ਸਿਰ ਦੁਖਦਾ, ਸਾਨੂੰ ਡਿਪਰੈਸ਼ਨ ਹੁੰਦਾ, ਐਨਜ਼ਾਈਟੀ ਹੁੰਦੀ ਹੈ, ਸਾਡਾ ਸਾਹ ਤੇਜ਼-ਤੇਜ਼ ਸਾਨੂੰ ਆਉਣ ਲੱਗ ਜਾਂਦਾ, ਸਾਹ ਉੱਪਰ ਥੱਲੇ ਹੁੰਦਾ, ਹੈ ਨਾ। ਇਹ ਸਾਰਾ ਕੁਛ ਇਹ ਤਾਂ ਸਾਨੂੰ ਉਹ ਕਾਰਨ ਸਿੰਪਟਮਸ ਹੈਗੇ ਆ ਜਿਹੜੇ ਨਜ਼ਰ ਆਉਂਦੇ ਆ, ਤੇ ਇਹ ਜਿਸ ਕਰਕੇ ਹੁੰਦਾ ਹਾਰਮੋਨਸ ਦੇ ਕਰਕੇ, ਉਹ ਸਾਨੂੰ ਨਜ਼ਰ ਨਹੀਂ ਆਉਂਦੇ, ਪਰ ਸਾਡੀ ਬਾਡੀ ਦੇ ਅੰਦਰ ਸਾਰਾ ਜਿਹੜਾ ਸਿਸਟਮ ਹੈਗਾ ਉਹ ਹਾਰਮੋਨਸ ਦੇ ਸਿਰ 'ਤੇ ਹੀ ਹੈਗਾ। ਜੇ ਉਹਨਾਂ ਦੇ ਵਿੱਚ ਬੈਲੈਂਸ ਬਣਿਆ ਹੋਇਆ ਤਾਂ ਸਾਡਾ ਜਿਹੜਾ ਸਰੀਰ ਹੈ ਉਹ ਬਹੁਤ ਸੋਹਣੇ ਤਰੀਕੇ ਕੰਮ ਕਰਦਾ। ਜੇ ਕਿਤੇ ਉਹਦੇ ਵਿੱਚ ਵਿਗਾੜ ਆ ਜੇ, ਉਹ ਅਸਥਿਰ ਹੋ ਜੇ, ਇੰਬੈਲੈਂਸ ਹੋ ਜਾਣ ਸਾਡੇ ਹਾਰਮੋਨਸ, ਤਾਂ ਇਹਦਾ ਜਿਹੜਾ ਇਫੈਕਟ ਹੈ ਉਹ ਬਹੁਤ ਬੁਰੀ ਤਰ੍ਹਾਂ ਸਾਡੇ ਸਰੀਰ 'ਤੇ ਪੈਂਦਾ। ਤੇ ਅੱਜ ਅਸੀਂ ਸਾਰੀਆਂ ਗੱਲਾਂ ਬਾਤਾਂ ਇਸੇ ਨੂੰ ਲੈ ਕੇ ਕਰਨੀਆਂ ਨੇ। ਇਹ ਜਿਹੜੀ ਕਿਤਾਬ ਹੈਗੀ ਹੈ ਹਾਰਮੋਨਸ, ਇਹ ਸਾਡੇ ਸਰੀਰ ਨੂੰ ਅੰਦਰੋਂ ਹੀਲ ਕਰਨ ਦਾ ਜਿਹੜਾ ਹੈਗਾ ਢੰਗ ਉਹ ਵੀ ਦੱਸੂਗੀ ਕਿ ਕਿਸ ਤਰ੍ਹਾਂ ਅਸੀਂ ਆਪ ਆਪਣੇ ਆਪ ਨੂੰ ਹੀਲ ਕਰ ਸਕਦੇ ਹਾਂ। ਜਿਵੇਂ ਕਹਿੰਦੇ ਹੁੰਦੇ ਕਿ ਥਕਾਵਟ, ਕੋਈ ਨੀਂਦ ਨਾ ਆਉਣੀ, ਘਬਰਾਹਟ ਹੋਣੀ, ਡਿਪਰੈਸ਼ਨ ਵਰਗੀ ਹਾਲਤ 'ਚ ਆਪਾਂ ਪਹੁੰਚ ਜਾਣਾ, ਇਹ ਸਭ ਤੋਂ ਇਲਾਵਾ ਇੱਕ ਹੋਰ ਬਿਮਾਰੀ ਵੀ ਹੁੰਦੀ ਆ ਹਾਰਮੋਨਸ ਦਾ ਗੜਬੜਾ ਜਾਣਾ। ਤੇ ਇਹ ਆਪਾਂ ਗੱਲਾਂ ਸਾਰੀਆਂ ਇਸ ਕਿਤਾਬ ਚੋਂ ਹੀ ਮੈਂ ਸੁਣ ਰਹੀ ਸੀਗੀ, ਜਿਸ ਤਰ੍ਹਾਂ ਉਹ ਪੜ੍ਹ ਕੇ ਦੱਸ ਰਹੇ ਸੀਗੇ।
ਤੇ ਇਹ ਇੱਕ ਪੂਰਾ ਸਿਸਟਮ ਹੈ, ਇਹ ਸਿਸਟਮ ਨਾਲ ਚੱਲਦਾ ਤੇ ਹੌਲੀ ਹੌਲੀ ਅਸੀਂ ਆਪਣੇ ਆਪ ਨੂੰ ਹੀਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਡਾ ਸਾਰਾ ਜਿਹੜਾ ਸਿਸਟਮ ਹੈਗਾ, ਉਹ ਹਾਰਮੋਨਲ ਸਿਗਨਲ ਦੇਣ ਦੇ ਨਾਲ ਹੀ ਚੱਲਦਾ ਹੈਗਾ। ਸਮੱਸਿਆ ਉਦੋਂ ਆਉਂਦੀ ਹੈ ਜਦੋਂ ਇਹ ਸਾਰੇ ਹਾਰਮੋਨਸ ਗੜਬੜਾ ਜਾਂਦੇ ਆ। ਬਾਹਰੋਂ ਅਸੀਂ ਤੰਦਰੁਸਤ ਨਜ਼ਰ ਆਉਂਦੇ ਹਾਂ, ਅਸੀਂ ਉਸੇ ਤਰ੍ਹਾਂ ਖਾ ਪੀ ਰਹੇ ਹੁੰਦੇ ਹਾਂ, ਤੁਰ ਫਿਰ ਰਹੇ ਹੁੰਦੇ ਹਾਂ, ਪਰ ਜਿਹੜੀ ਸਾਡੀ ਅੰਦਰ ਦੀ ਸਮੱਸਿਆ ਹੈਗੀ, ਉਹ ਸਿਰਫ ਤੇ ਸਿਰਫ ਅਸੀਂ ਮਹਿਸੂਸ ਕਰ ਸਕਦੇ ਹਾਂ। ਕਈ ਵਾਰ ਸਾਨੂੰ ਨਾ ਦੱਸਣਾ ਨਹੀਂ ਆਉਂਦਾ ਕਿ ਸਾਨੂੰ ਕੀ ਹੋਇਆ, ਕੋਈ ਪੁੱਛੇ ਤਾਂ ਸਾਨੂੰ ਦੱਸਣਾ ਵੀ ਨਹੀਂ ਆਉਂਦਾ ਕਿ ਕੀ ਹੋਇਆ। ਪਰ ਉਹ ਸਾਰਾ ਕੁਛ ਹੈ ਜਿਹੜਾ ਉਹ ਹਾਰਮੋਨਸ ਦੇ ਬਦਲਣ ਨਾਲ, ਉਹਦੇ 'ਚ ਵਿਗਾੜ ਪੈਣ ਨਾਲ, ਉਹਨਾਂ ਦੇ ਵਿੱਚ ਮਤਲਬ ਕਿ ਉਹ ਇੰਬੈਲੈਂਸ ਹੋ ਜਾਂਦੇ ਆ, ਬਰਾਬਰ ਨਹੀਂ ਰਹਿੰਦੇ, ਤਾਂ ਉਹਦੇ ਕਰਕੇ ਹੀ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹ ਸਾਨੂੰ ਆਉਂਦੀਆਂ ਨੇ। ਹੁਣ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਹਾਰਮੋਨ ਚੇਂਜ ਹੁੰਦੇ ਆ, ਬਦਲਾਅ ਆਉਂਦਾ, ਤਾਂ ਇਹਦਾ ਬਾਹਰੀ ਤੌਰ ਤੇ ਕੀ ਪ੍ਰਭਾਵ ਪੈਂਦਾ ਜਾਂ ਸਾਡੇ ਤੇ ਇਹਦਾ ਕੀ ਇਫੈਕਟ ਪੈਂਦਾ। ਸਭ ਤੋਂ ਪਹਿਲਾਂ ਤਾਂ ਸਾਨੂੰ ਦਿਮਾਗੀ ਸੰਤੁਲਨ ਸਾਡਾ ਵਿਗੜਦਾ ਹੈਗਾ, ਸਾਨੂੰ ਨੀਂਦ ਨਹੀਂ ਆਉਂਦੀ ਪ੍ਰੋਪਰਲੀ। ਜਦੋਂ ਨੀਂਦ ਨਹੀਂ ਆਉਂਦੀ ਤਾਂ ਸਾਡਾ ਦਿਮਾਗ ਇੱਕ ਤਰ੍ਹਾਂ ਨਾਲ ਹਿੱਲ ਜਾਂਦਾ ਹੈ ਨਾ। ਮਨੁੱਖ ਦੇ ਦਿਮਾਗ ਨੂੰ ਅੱਠ ਤੋਂ ਨੌਂ ਘੰਟੇ, ਦਸ ਘੰਟੇ ਜਿਹੜੀ ਡੀਪ ਸਲੀਪ ਉਹਨੂੰ ਲੈਣੀ ਚਾਹੀਦੀ ਹੈ, ਤੇ ਇਹਦੇ ਇੰਬੈਲੈਂਸ ਕਾਰਨ, ਹਾਰਮੋਨਸ ਦੇ ਗੜਬੜਾ ਜਾਣ ਕਾਰਨ ਸਾਨੂੰ ਪ੍ਰੋਪਰ ਨੀਂਦ ਨਹੀਂ ਆਉਂਦੀ, ਥਕਾਵਟ ਮਹਿਸੂਸ ਹੁੰਦੀ ਹੈ, ਹਰ ਵੇਲੇ ਥੱਕੇ ਥੱਕੇ ਜਿਹੇ ਰਹਿੰਦੇ ਹਾਂ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਜਿਵੇਂ ਆਪਾਂ ਕਹਿੰਦੇ ਨੇ ਵੀ ਸਰੀਰ ਡਿੱਗੂ ਡਿੱਗੂ ਕਰਦਾ ਰਹਿੰਦਾ, ਤੇ ਇਹ ਸਾਰਾ ਕੁਝ ਸ਼ੁਰੂ ਹੋ ਜਾਂਦਾ। ਤਾਂ ਉਸ ਵੇਲੇ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਾਡੇ ਜਿਹੜੇ ਸਰੀਰ ਦੇ ਹਾਰਮੋਨਸ ਹੈ ਉਹ ਬੁਰੀ ਤਰ੍ਹਾਂ ਨਾਲ ਇੰਬੈਲੈਂਸ ਹੋ ਗਏ ਨੇ। ਹਾਰਮੋਨ ਦੇ ਗੜਬੜਾ ਜਾਣ ਨਾਲ ਸਾਡਾ ਥਾਇਰਾਇਡ ਆ ਜਿਹੜਾ ਉਹ ਵੀ ਅਸਥਿਰ ਹੋ ਜਾਂਦਾ। ਇਸ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਕਿ ਆਹ ਕੀ ਹੋ ਗਿਆ, ਸਗੋਂ ਲਗਾਤਾਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਅਸੀਂ ਇਹਦੇ ਵਿੱਚ ਸੁਧਾਰ ਕਰ ਸਕੀਏ। ਤਾਂ ਉਹ ਕਿਹੜੀਆਂ ਕੋਸ਼ਿਸ਼ਾਂ ਨੇ? ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਨੀਂਦ ਲੈਣੀ ਸ਼ੁਰੂ ਕਰੀਏ। ਕਈ ਵਾਰ ਸਾਨੂੰ ਆਦਤ ਹੁੰਦੀ ਆ ਅਸੀਂ ਦੇਰ ਰਾਤ ਤੱਕ ਸੌਣਾ ਨਹੀਂ, ਫਿਰ ਜਲਦੀ ਅਸੀਂ ਉੱਠਦੇ ਨਹੀਂ, ਤੇ ਉਹਦੇ ਨਾਲ ਜਿਹੜੀ ਸਾਡੀ ਨੀਂਦ ਹੈ ਪ੍ਰੋਪਰ ਸਾਨੂੰ ਮਿਲਦੀ ਨਹੀਂ। ਤਾਂ ਆਪਦੇ ਸੌਣ ਦਾ ਤੇ ਜਾਗਣ ਦਾ ਜਿਹੜਾ ਸਮਾਂ ਹੈਗਾ ਆਪਾਂ ਉਹ ਤੈਅ ਕਰੀਏ। ਦੂਜਾ ਹੈਗਾ ਜਿਹੜਾ ਪ੍ਰੋਸੈਸਡ ਫੂਡ ਹੈਗਾ ਉਹ ਅਸੀਂ ਖਾਣਾ ਬੰਦ ਕਰੀਏ, ਅਸੀਂ ਕੈਫੀਨ ਲੈਣੀ ਬੰਦ ਕਰੀਏ, ਅਸੀਂ ਸਨੈਕਸ ਖਾਣੇ ਬੰਦ ਕਰੀਏ। ਇਹ ਸਾਰਾ ਕੁਝ ਸਾਡੇ ਜਿਹੜੇ ਸਰੀਰ ਦੇ ਉੱਤੇ ਬਹੁਤ ਬੁਰੇ ਪ੍ਰਭਾਵ ਪਾਉਂਦਾ ਹੈਗਾ। ਇਹਦੇ ਲਈ ਦੂਜੇ ਨੰਬਰ ਤੇ ਹੈਗਾ ਕਿ ਸਟ੍ਰੈਸ ਨੂੰ ਪਹਿਲਾਂ ਤਾਂ ਸਮਝੋ, ਫਿਰ ਇਹਨੂੰ ਸੰਭਾਲੋ। ਉਹ ਅਸੀਂ ਕਰਨਾ, ਕਿਸੇ ਹੋਰ ਨੇ ਨਹੀਂ ਕਰਨਾ। ਫਿਰ ਹੈਗਾ ਨੇਚਰ ਦੇ ਨਾਲ ਸਮਾਂ ਬਿਤਾਓ। ਕੁਦਰਤ, ਜਿੱਥੇ ਦਰਖਤ ਹੈਗੇ ਆ, ਕੋਈ ਨਹਿਰ ਦਾ ਕਿਨਾਰਾ, ਕਿਤੇ ਵੀ ਇਹੋ ਜਿਹੀ ਜਗ੍ਹਾ ਤੇ ਤੁਸੀਂ ਆਪਣਾ ਸਮਾਂ ਬਿਤਾਓ, ਤਾਜ਼ੀ ਹਵਾ ਦੇ ਵਿੱਚ ਬੈਠੋ।
ਰੋਜ਼ ਹਲਕਾ ਫੁਲਕਾ ਕਸਰਤਾਂ, ਹਲਕਾ ਫੁਲਕੀਆਂ ਕਸਰਤਾਂ ਕਰਨੀਆਂ ਸ਼ੁਰੂ ਕਰੋ। ਥੋੜ੍ਹਾ ਬਹੁਤ ਤੁਰਨਾ, ਕੋਈ ਵੀ ਕੰਮ ਹੈ ਹੱਥੀਂ ਕਰਨ ਦੀ ਕੋਸ਼ਿਸ਼ ਕਰੋ, ਆਪਦੀ ਬਾਡੀ ਨੂੰ ਸਟ੍ਰੈਚ ਕਰੋ। ਛੋਟੀਆਂ ਛੋਟੀਆਂ ਐਕਸਰਸਾਈਜ਼ ਮੈਂ ਹਮੇਸ਼ਾ ਆਖਦੀ ਹਾਂ ਕਿ ਇਹ ਸਾਨੂੰ ਕਰਦੇ ਰਹਿਣਾ ਚਾਹੀਦਾ ਤੇ ਹਾਰਮੋਨਸ ਨੂੰ ਬੈਲੈਂਸ ਕਰਨ ਲਈ ਇਹ ਸੱਚੀ ਬਹੁਤ ਵਧੀਆ ਤੇ ਨਿੱਕੇ ਨਿੱਕੇ ਉਪਾਅ ਹੈਗੇ ਨੇ। ਹਾਰਮੋਨਸ ਦੇ ਵਿਗੜਨ ਦਾ ਸਭ ਤੋਂ ਵੱਧ ਜਿਹੜਾ ਆਪਾਂ ਮੁੱਢਲਾ ਕਹਿੰਦੇ ਆ ਕਾਰਨ ਥਾਇਰਾਇਡ ਬਣਦਾ ਹੈ। ਸਾਡੇ ਸਰੀਰ ਦੇ ਵਿੱਚ ਜਦੋਂ ਥਾਇਰਾਇਡ ਗ੍ਰੰਥੀ ਇੰਬੈਲੈਂਸ ਹੋ ਜਾਂਦੇ ਉੱਥੋਂ ਦੇ ਹਾਰਮੋਨਸ, ਤਾਂ ਉਹ ਕੰਮ ਕਰਨਾ ਪ੍ਰੋਪਰਲੀ ਬੰਦ ਕਰ ਦਿੰਦੀ ਹੈ। ਇਹਦੇ ਨਾਲ ਸਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਸਾਨੂੰ ਲੇਜ਼ੀਨੈਸ ਤੇ ਅਸੀਂ ਪਹੁੰਚ ਜਾਂਦੇ ਆ, ਸੁਸਤੀ ਆਉਂਦੀ ਹੈ ਬਹੁਤ ਬੁਰੀ ਤਰ੍ਹਾਂ ਨਾਲ, ਨੀਂਦ ਵੀ ਪ੍ਰਭਾਵਿਤ ਹੁੰਦੀ ਹੈ, ਸਾਨੂੰ ਤੁਰਨਾ ਵੀ ਔਖਾ ਲੱਗਦਾ, ਜੋੜਾਂ ਦੇ ਦਰਦ ਵੀ ਸ਼ੁਰੂ ਹੁੰਦੇ ਆ ਤੇ ਔਰਤਾਂ ਦੇ ਵਿੱਚ O C D ਜਿਹੜੀ ਹੁੰਦੀ ਆ ਉਹਦੇ ਤੇ ਅਸਰ ਪੈਂਦਾ, ਪੀਰੀਅਡਸ ਜਾਂ ਤਾਂ ਡਿਲੇ ਹੋ ਜਾਂਦੇ ਆ ਤੇ ਜਾਂ ਬਹੁਤ ਜ਼ਿਆਦਾ ਹੋਣ ਲੱਗ ਜਾਂਦੇ ਆ, ਤਾਂ ਇਹ ਔਰਤਾਂ ਬਹੁਤ ਬੁਰੀ ਤਰ੍ਹਾਂ ਇਸ ਤੋਂ ਪ੍ਰਭਾਵਿਤ ਹੁੰਦੀਆਂ ਨੇ। ਐਂਜ਼ਾਈਟੀ ਤੇ ਡਿਪਰੈਸ਼ਨ ਹੈ ਜਿਹੜਾ, ਇਹ ਇਮੋਸ਼ਨਲ ਸਮੱਸਿਆਵਾਂ ਨਹੀਂ ਹੈਗੀਆਂ। ਕਈ ਵਾਰ ਇਹ ਸਾਡੀ ਬਾਡੀ ਦੇ ਵਿੱਚ ਡੋਪਾਮਾਈਨ ਦਾ ਜਦੋਂ ਇੰਬੈਲੈਂਸ ਹੋ ਜਾਂਦਾ ਨਾ, ਉਹਦੇ ਕਰਕੇ ਵੀ ਇਹ ਸਮੱਸਿਆ ਹੁੰਦੀਆਂ ਨੇ। ਤੇ ਇਹਦੇ ਲਈ ਸਾਨੂੰ ਕਰਨਾ ਕੀ ਚਾਹੀਦਾ, ਇਹਦੀ ਰੋਕਥਾਮ ਲਈ ਹੋਰ ਸਾਨੂੰ ਇਸ ਤੋਂ ਅੱਗੇ ਕੀ ਕਰਨਾ ਚਾਹੀਦਾ ਕਿ ਆਪਣਾ ਸਾਰਾ ਜਿਹੜੀ ਹਾਰਮੋਨਲ ਪ੍ਰੋਗਰਾਮਿੰਗ ਆ ਉਹਨੂੰ ਰੀਸੈਟ ਕਰੀਏ, ਜਿਹਦੇ ਵਿੱਚ ਆਉਂਦਾ ਸਭ ਤੋਂ ਪਹਿਲਾਂ ਆਪਣਾ ਸਕਰੀਨ ਟਾਈਮ ਅਸੀਂ ਘੱਟ ਕਰੀਏ। ਜਿਹੜਾ ਅਸੀਂ ਫੋਨ ਦੇਖਦੇ ਆ ਨਾ ਦਿਨ ਦੇ ਵਿੱਚ ਅੱਠ ਅੱਠ ਘੰਟੇ, ਦਸ ਦਸ ਘੰਟੇ ਅਸੀਂ ਫੋਨ ਸਕਰੀਨ ਤੇ ਕੋਈ ਸੀਰੀਅਲ ਦੇਖਣ ਲੱਗ ਜਾਂਦੇ ਆ, ਕੋਈ ਐਡਸ ਦੇਖਦੇ ਆ, ਰੀਲਾਂ ਦੇਖਦੇ ਆ, ਇਹਦਾ ਸਿੱਧੇ ਜਾਂ ਅਸਿੱਧੇ ਰੂਪ 'ਚ ਇਹਦਾ ਪ੍ਰਭਾਵ ਪੈਂਦਾ ਸਾਡੇ ਹਾਰਮੋਨਸ ਨੂੰ ਵਿਗਾੜਨ ਦੇ ਵਿੱਚ। ਤਾਂ ਆਪਣਾ ਸਭ ਤੋਂ ਪਹਿਲਾਂ ਆਪਣਾ ਸਕਰੀਨ ਟਾਈਮ ਅਸੀਂ ਘਟਾਈਏ। ਉਸ ਤੋਂ ਬਾਅਦ ਜਿਹੜਾ ਹੈਗਾ ਕਿ ਸਾਨੂੰ ਆਪਣਾ ਜਿਹੜਾ ਖਾਣਾ ਹੈਗਾ ਉਹ ਆਇਲ ਫ੍ਰੀ ਅਸੀਂ ਖਾਈਏ, ਜਿਹਨੂੰ ਕੈਮੀਕਲ ਫ੍ਰੀ ਵੀ ਕਹਿ ਦਿੰਦੇ ਆ। ਕਈ ਵਾਰ ਬਾਜ਼ਾਰ ਦੇ ਜਿਹੜੇ ਡੱਬਾ ਬੰਦ ਅਸੀਂ ਚੀਜ਼ਾਂ ਖਾਂਦੇ ਆ ਨਾ, ਕੈਮੀਕਲ ਦੇ ਵਿੱਚ ਨਾਲ ਭਰਪੂਰ ਹੁੰਦੀਆਂ ਨੇ, ਉਹ ਉਹ ਅਵੋਇਡ ਕਰੀਏ। ਤੇ ਆਪਣੀ ਗਟ ਹੈਲਥ ਨੂੰ ਇੰਪਰੂਵ ਕਰਨ ਲਈ ਵੱਧ ਤੋਂ ਵੱਧ ਸਾਡੇ ਖਾਣੇ ਦੇ ਵਿੱਚ ਫਾਈਬਰ ਸ਼ਾਮਿਲ ਕਰਨਾ ਚਾਹੀਦਾ ਸਾਨੂੰ। ਇਮੋਸ਼ਨਲ ਡੀਟੌਕਸ ਕਰੋ। ਇੱਕ ਹੋਰ ਜਿਹੜੀ ਮੇਨ ਗੱਲ ਆ ਕਿ ਓਵਰਥਿੰਕ ਨਹੀਂ ਕਰਨਾ। ਅਸੀਂ ਕਿਸੇ ਚੀਜ਼ ਨੂੰ ਲੈ ਕੇ ਨਾ ਵਾਰ-ਵਾਰ ਸੋਚਦੇ ਰਹਿੰਦੇ ਹਾਂ, ਕਿਸੇ ਫਜ਼ੂਲ ਜਿਹੀ ਗੱਲ ਨੂੰ, ਉਹ ਅਸੀਂ ਸੋਚਣਾ ਬੰਦ ਕਰੀਏ। ਬਾਹਰੋਂ ਕੋਈ ਸਮੱਸਿਆ ਨਹੀਂ ਹੁੰਦੀ, ਜਿਹੜੇ ਹਾਰਮੋਨਸ ਹੁੰਦੇ ਨੇ ਸਾਡੇ ਅੰਦਰੋਂ ਹੀ ਸਮੱਸਿਆ ਪੈਦਾ ਕਰਦੇ ਆ ਤੇ ਇਹਨਾਂ ਨੂੰ ਅਸੀਂ ਅੰਦਰੋਂ ਹੀ ਹੀਲ ਕਰ ਸਕਦੇ ਹਾਂ ਆਪਦੀਆਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਨਾਲ। ਜਦੋਂ ਸਾਡਾ ਹਾਰਮੋਨਲ ਸਿਸਟਮ ਇੱਕਦਮ ਸਹੀ ਹੋ ਜਾਂਦਾ ਨਾ, ਤਾਂ ਇਹ ਸਾਨੂੰ ਇੱਦਾਂ ਦੀ ਐਨਰਜੀ ਦਿੰਦਾ ਕਿ ਜਿਹਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ।
ਜੇ ਅਸੀਂ ਹਾਰਮੋਨਸ ਦੀ ਭਾਸ਼ਾ ਸਮਝ ਲਈਏ ਨਾ, ਤਾਂ ਅਸੀਂ ਹਰ ਇੱਕ ਬਿਮਾਰੀ ਨੂੰ ਸਹੀ ਕਰ ਸਕਦੇ ਹਾਂ। ਹਾਰਮੋਨਸ ਦਾ ਤੇ ਨੀਂਦ ਦਾ ਜਿਹੜਾ ਗਹਿਰਾ ਸੰਬੰਧ ਆ ਆਪਸ 'ਚ, ਜਿਹੜੀ ਨੀਂਦ ਆ ਉਹੀ ਪਹਿਲੀ ਪੌੜੀ ਆ ਇਹਨੂੰ ਠੀਕ ਕਰਨ ਲਈ। ਸਹੀ ਸਮੇਂ ਤੇ ਸੌਣਾ ਸ਼ੁਰੂ ਕਰੋ। ਆਪਦੇ ਆਪ ਨੂੰ ਕਹੋ ਕਿ ਮੈਂ ਅੱਜ ਰੱਜ ਕੇ ਸੱਤ ਘੰਟੇ ਦੀ ਨੀਂਦ ਲੈਣੀ ਹੈ। ਸੌਣ ਤੋਂ ਇੱਕ ਘੰਟਾ ਪਹਿਲਾਂ ਜਿਹੜੀ ਸਕਰੀਨ ਆ ਉਹਨੂੰ ਆਫ ਕਰ ਦਿਓ। ਸਾਡੀ ਬਾਡੀ ਦਾ ਨਾ ਇੱਕ ਹੀਲਿੰਗ ਪ੍ਰੋਗਰਾਮ ਹੈ ਜਿਹੜਾ ਰਾਤ ਨੂੰ ਹੀ ਸ਼ੁਰੂ ਹੁੰਦਾ ਜਦੋਂ ਅਸੀਂ ਪ੍ਰੋਪਰ ਨੀਂਦ ਵਿੱਚ ਹੁੰਨੇ ਆ, ਤੇ ਜੇ ਸਾਡਾ ਇਹ ਅਸੀਂ ਉਖੜ ਜੇ ਸਾਡੀ ਨੀਂਦ, ਤਾਂ ਅਗਲਾ ਦਿਨ ਸਾਰਾ ਸਾਡਾ ਸੁਸਤ, ਬਿਮਾਰਾਂ ਵਰਗਾ ਜਾਂਦਾ, ਸਾਥੋਂ ਕੋਈ ਕੰਮ ਨਹੀਂ ਹੁੰਦਾ ਤੇ ਇਸ ਤਰ੍ਹਾਂ ਲੱਗਦਾ ਕਿ ਅੱਜ ਦਾ ਜਿਹੜਾ ਵੀ ਇੱਕ ਅਸੀਂ ਬਿਮਾਰ ਤੁਰੇ ਫਿਰਦੇ ਹਾਂ, ਸਾਡੇ ਤੋਂ ਕੋਈ ਵੀ ਕੰਮ ਨਹੀਂ ਹੁੰਦਾ ਸਹੀ ਤਰੀਕੇ ਨਾਲ। ਨੀਂਦ ਨਾ ਲੈਣ ਨਾਲ ਅਸੀਂ ਕੋਈ ਡਿਸੀਜਨ ਨਹੀਂ ਲੈ ਸਕਦੇ। ਨੀਂਦ ਦੇ ਨਾ ਪੂਰੀ ਹੋਣ ਤੇ ਜਿਹੜੀ ਸਾਡੀ ਯਾਦਾਸ਼ਤ ਆ ਉਹ ਬਹੁਤ ਕਮਜ਼ੋਰ ਹੁੰਦੀ ਹੈ। ਬਹੁਤ ਸਾਰੇ ਲੋਕ ਅਕਸਰ ਸ਼ਿਕਾਇਤ ਕਰਦੇ ਆ ਕਿ ਮੈਨੂੰ ਆਹ ਚੀਜ਼ ਭੁੱਲ ਜਾਂਦੀ ਹੈ, ਮੈਂ ਬਹੁਤ ਛੇਤੀ ਆਹ ਕੰਮ ਕਰ ਆਹ ਚੀਜ਼ ਭੁੱਲ ਜਾਂਦਾ, ਤਾਂ ਉਹਦਾ ਤੁਸੀਂ ਸੋਚ ਕੇ ਦੇਖਿਓ ਕਿ ਹੋ ਸਕਦਾ ਉਹ ਪੂਰੀ ਨੀਂਦ ਨਾ ਲੈਂਦੇ ਹੋਣ ਤੇ ਉਹਦੀ ਵਜ੍ਹਾ ਇਹੀ ਹੋਵੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਨੀਂਦ ਦਾ ਤੇ ਹਾਰਮੋਨਸ ਦਾ ਜਿਹੜਾ ਰਿਸ਼ਤਾ ਆਪਸੀ, ਉਹਨੂੰ ਅਸੀਂ ਠੀਕ ਕਿਵੇਂ ਕਰੀਏ। ਸਭ ਤੋਂ ਜਿਹੜਾ ਮੂਲ ਮੰਤਰ ਹੈ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਕਿ ਆਪਣੇ ਸੌਣ ਦਾ ਸਮਾਂ ਫਿਕਸ ਕਰੋ। ਸੌਣ ਤੋਂ ਪਹਿਲਾਂ ਜੇ ਨੀਂਦ ਨਹੀਂ ਆਉਂਦੀ ਤਾਂ ਹਲਕਾ ਮਿਊਜ਼ਿਕ ਸੁਣੋ ਤੇ ਮੈਡੀਟੇਸ਼ਨ ਕਰੋ। ਇਹਦੇ ਨਾਲ ਆਪਣਾ ਜਿਹੜਾ ਦਿਮਾਗ ਹੈ, ਬ੍ਰੇਨ ਹੈ, ਉਹ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ ਤੇ ਸਾਡੀ ਜਿਹੜੀ ਨੀਂਦ ਆ ਉਹ ਆਟੋਮੈਟਿਕਲੀ ਸਾਨੂੰ ਆਉਣ ਲੱਗਦੀ ਹੈ। ਅਗਲਾ ਹੈਗਾ ਕਿ ਕੈਫੀਨ ਤੇ ਜਾਂ ਕੋਈ ਹੈਵੀ ਜਿਹੜੀ ਮੀਲ ਆ ਉਹ ਰਾਤ ਨੂੰ ਨਹੀਂ ਲੈਣੀ ਤੁਸੀਂ, ਮਤਲਬ ਹਲਕਾ ਹੀ ਖਾਣਾ ਰਾਤ ਨੂੰ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਸੌਣ ਲਈ ਬੈੱਡ ਤੇ ਜਾਂਦੇ ਹੋ ਤਾਂ ਸੋਚਣਾ ਬੰਦ ਕਰੋ। ਕੋਈ ਵੀ ਗੰਭੀਰ ਸੋਚ ਜਿਹੜੀ ਤੁਹਾਨੂੰ ਲੱਗੀ ਹੈ, ਕੋਈ ਟੈਨਸ਼ਨ ਕਿਸੇ ਕਿਸਮ ਦੀ, ਕੋਈ ਇੱਦਾਂ ਦੀ ਗੱਲ ਯਾਦ ਨਹੀਂ ਕਰਨੀ, ਰਿਲੈਕਸ ਹੋ ਕੇ ਤੁਸੀਂ ਸੌਣਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਖਾਣਾ ਕੀ ਚਾਹੀਦਾ। ਸਾਨੂੰ ਗੁੜ, ਸ਼ੱਕਰ, ਖਜੂਰ ਮਿੱਠੇ ਦੇ ਵਿੱਚ ਸਾਨੂੰ ਇਹ ਖਾਣੇ ਚਾਹੀਦੇ ਆ। ਗੁੱਡ ਫੈਟ ਦੇ ਵਿੱਚ ਸਾਨੂੰ ਘਿਓ, ਦੁੱਧ, ਨਾਰੀਅਲ ਤੇਲ, ਐਵਾਕਾਡੋ ਤੇ ਜਿਹੜੇ ਸੀਡਸ ਹੈਗੇ ਆ ਉਹ ਲੈਣੇ ਚਾਹੀਦੇ ਆ ਗੁੱਡ ਫੈਟ ਲਈ। ਦਹੀਂ, ਲੱਸੀ, ਕਾਂਜੀ ਵੀ ਆਪਾਂ ਲੈ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਸਾਡੇ ਸਰੀਰ ਦੇ ਅੰਦਰ ਇੱਕ ਚੰਗਾ ਬੈਲੈਂਸ ਬਣਾ ਕੇ ਰੱਖਦੀਆਂ, ਹਾਰਮੋਨਸ ਨੂੰ ਵਿਗੜਨ ਨਹੀਂ ਦਿੰਦੀਆਂ। ਤੇ ਇਹ ਜਿਹੜੀ ਕਿਤਾਬ ਹੈਗੀ ਆ ਹਾਰਮੋਨਸ, ਇਹ ਦੱਸਦੀ ਹੈ ਕਿ ਸਾਡੇ ਸਰੀਰ ਦਾ ਸਭ ਤੋਂ ਵੱਡਾ ਜਿਹੜਾ ਦੁਸ਼ਮਣ ਆ ਉਹ ਹੈਗਾ ਸਟ੍ਰੈਸ। ਸਾਨੂੰ ਬਿਨਾਂ ਵਜ੍ਹਾ ਕਿਸੇ ਵੀ ਗੱਲ ਦਾ ਸਟ੍ਰੈਸ ਨਹੀਂ ਲੈਣਾ ਚਾਹੀਦਾ। ਦੇਖੋ, ਸਟ੍ਰੈਸ ਲੈਣਾ ਕਿਸੇ ਸਮੱਸਿਆ ਦਾ ਹੱਲ ਨਹੀਂ। ਸਾਨੂੰ ਆਪਦੀ ਬਾਡੀ ਵੱਲ, ਆਪਣੇ ਸਿਸਟਮ ਵੱਲ ਧਿਆਨ ਦੇਣਾ ਚਾਹੀਦਾ। ਜਿਹੜਾ ਅੰਦਰ ਇੱਕ ਸਿਸਟਮ ਹੈ ਉਹਨੂੰ ਚੇਂਜ ਕਰਨਾ ਚਾਹੀਦਾ। ਹੌਲੀ ਹੌਲੀ ਅਸੀਂ ਅੰਦਰੋਂ ਹੀ ਸਾਰਾ ਕੁਝ ਹੀਲ ਕਰ ਸਕਦੇ ਹੁੰਦੇ ਹਾਂ।
ਚੰਗਾ ਸੋਚੋ, ਚੰਗਾ ਖਾਓ, ਚੰਗੇ ਲੋਕਾਂ ਨੂੰ ਮਿਲੋ, ਦਿਨ ਦੇ ਵਿੱਚ ਦੋ ਤਿੰਨ ਅਜਿਹੀਆਂ ਚੰਗੀਆਂ ਚੀਜ਼ਾਂ ਨੂੰ ਨੋਟ ਡਾਊਨ ਕਰੋ, ਸਟ੍ਰੈਸ ਫ੍ਰੀ ਰਹੋ। ਇਹਦੇ ਨਾਲ ਕਾਫੀ ਹੱਦ ਤੱਕ ਅਸੀਂ ਆਪਦੇ ਹਾਰਮੋਨਸ ਨੂੰ ਬੈਲੈਂਸ ਕਰ ਸਕਦੇ ਹਾਂ। ਆਪਣੇ ਇਮੋਸ਼ਨਸ ਨੂੰ ਦਬਾਉਣਾ ਛੱਡੋ। ਕਦੇ ਵੀ ਇਮੋਸ਼ਨਸ ਨੂੰ ਦਬਾਉਣਾ ਨਹੀਂ ਚਾਹੀਦਾ, ਸਗੋਂ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਤਾਂ ਕਿ ਅਸੀਂ ਆਪਦੀ ਜਿਹੜੀ ਅੰਦਰਲੀ ਬਿਮਾਰੀ ਨੂੰ ਸਹੀ ਕਰ ਸਕੀਏ। ਹੁਣ ਮੈਂ ਇਸ ਬਿਮਾਰੀ ਦੇ ਹਾਰਮੋਨਸ ਵਿਗੜਨ ਦੇ ਰੈੱਡ ਫਲੈਗਸ ਬਾਰੇ ਤੁਹਾਨੂੰ ਦੱਸਦੀ ਹਾਂ। ਔਰਤਾਂ ਦੇ ਵਿੱਚ ਜੇ ਮੈਂ ਕਹਾਂ ਕਿ ਹਰ ਵੇਲੇ ਥਕਾਵਟ ਮਹਿਸੂਸ ਹੋਣੀ, ਭਾਰ ਜਾਂ ਇੱਕਦਮ ਵੱਧ ਜਾਣਾ ਜਾਂ ਘਟ ਜਾਣਾ, ਪੀਰੀਅਡਸ ਇੰਬੈਲੈਂਸ ਹੋ ਜਾਣੀ ਜਾਂ ਬਹੁਤ ਜ਼ਿਆਦਾ ਬਲੀਡਿੰਗ ਹੋਣੀ ਸ਼ੁਰੂ ਹੋ ਜਾਣੀ, ਮੂਡ ਸਵਿੰਗ ਹੋ ਜਾਣੇ, ਐਂਜ਼ਾਈਟੀ, ਸਲੀਪਿੰਗ ਪ੍ਰੋਬਲਮਸ ਆਉਣੀਆਂ, ਕਰਵਟਾਂ ਬਦਲਦੇ ਰਹਿਣਾ, ਪਾਸਾ ਲੈਂਦੇ ਰਹਿਣਾ, ਇੱਧਰ ਉੱਧਰ, ਨੀਂਦ ਨਾ ਆਉਣੀ, ਕਾਫੀ ਦੇਰ ਤੱਕ ਫਜ਼ੂਲ ਸੋਚੀ ਜਾਣਾ, ਇਹ ਮੋਟੇ-ਮੋਟੇ ਲੱਛਣ ਹੈਗੇ ਆ ਕਿ ਅਸੀਂ ਸਮਝ ਜਾਈਏ ਕਿ ਸਾਡੇ ਜਿਹੜੇ ਹਾਰਮੋਨਸ ਆ ਉਹ ਵਿਗੜੇ ਹੋਏ ਨੇ। ਇਹਦੇ ਲਈ ਆਪਾਂ ਨੂੰ ਇੱਕ ਤਾਂ ਆਪਣਾ ਵਿਟਾਮਿਨ ਡੀ ਇਹਦਾ ਟੈਸਟ ਕਰਾਉਣਾ ਚਾਹੀਦਾ, ਲੈਣੇ ਚਾਹੀਦੇ ਆ, ਮਤਲਬ ਪੱਕਾ ਇਹ ਘੱਟ ਹੀ ਹੁੰਦੇ ਨੇ, ਫਿਰ ਵੀ ਅਸੀਂ ਟੈਸਟ ਕਰਾ ਲਈਏ। ਵਿਟਾਮਿਨ ਡੀ, ਬੀ ਬਾਰਾਂ ਤੇ ਥਾਇਰਾਇਡ ਦੀ ਸਾਨੂੰ ਜਾਂਚ ਜ਼ਰੂਰ ਕਰਾਉਂਦੇ ਰਹਿਣਾ ਚਾਹੀਦਾ ਹਰ ਤਿੰਨ ਮਹੀਨੇ ਬਾਅਦ, ਹਰ ਛੇ ਮਹੀਨੇ ਬਾਅਦ, ਕਿਉਂਕਿ ਹਾਰਮੋਨ ਇੰਬੈਲੈਂਸ ਹੋਣ ਦਾ ਸਭ ਤੋਂ ਵੱਡਾ ਜਿਹੜਾ ਇਫੈਕਟ ਹੈ ਸਾਡੀ ਥਾਇਰਾਇਡ ਗ੍ਰੰਥੀ ਤੇ ਪੈਂਦਾ। ਆਖਰ ਦੇ ਵਿੱਚ ਇਹ ਕਿਤਾਬ ਸਾਨੂੰ ਦੱਸਦੀ ਹੈਗੀ ਆ ਕਿ ਅਵੇਅਰਨੈਸ ਜ਼ਰੂਰੀ ਹੈ ਤੇ ਅਸੀਂ ਉਹਦੇ ਵਿਰੁੱਧ ਇੱਕ ਐਕਸ਼ਨ ਜ਼ਰੂਰ ਲੈਣਾ। ਸੋ ਇਹ ਗੱਲਾਂ ਨੂੰ ਆਪਣੀ ਲਾਈਫ ਦੇ ਵਿੱਚ ਅਸੀਂ ਸਾਰੇ ਹੀ, ਮੈਂ ਵੀ, ਇੰਪਲੀਮੈਂਟ ਕਰੀਏ ਤੇ ਆਪਦੇ ਆਪ ਨੂੰ ਕੋਸ਼ਿਸ਼ ਕਰੀਏ ਕਿ ਅਸੀਂ ਸਿਹਤਮੰਦ ਹੋਈਏ ਤੇ ਖੁਸ਼ ਰਹੀਏ। ਸੋ ਅੱਜ ਦਾ ਇਹ ਬਹੁਤ ਹੀ ਜ਼ਰੂਰੀ ਵਿਸ਼ਾ ਸੀਗਾ ਕਿ ਸਾਡੇ ਹਾਰਮੋਨਸ ਕੀ ਹੁੰਦੇ ਆ, ਇਹ ਕਿਵੇਂ ਕੰਮ ਕਰਦੇ ਆ, ਇਹਦੇ ਨਾਲ ਸਾਨੂੰ ਕੀ ਕੀ ਨੁਕਸਾਨ ਹੁੰਦੇ ਆ ਤੇ ਇਹਨੂੰ ਅਸੀਂ ਕਿਸ ਤਰ੍ਹਾਂ ਹੀਲ ਕਰ ਸਕਦੇ ਆ। ਸੋ ਅੱਜ ਦੀ ਗੱਲਬਾਤ ਜੇ ਤੁਹਾਨੂੰ ਚੰਗੀ ਲੱਗੀ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ, ਮੈਨੂੰ ਉਡੀਕ ਰਹੂਗੀ। ਫਿਰ ਜਲਦੀ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ।